ਸਾਰਾ ਚੱਠਾ ਇਹਨਾਂ ਨੇ ਇਹਦੇ ਵਿੱਚ ਖਤਮ ਕੀਤਾ। ਦੋ ਨੰਬਰ ਦੀ ਇੱਟ ਆ, ਆ ਸਾਰੀ ਦੋ ਨੰਬਰ ਦੀ ਇੱਟ। ਆਹ ਦੇਖੋ, ਆਹ ਦੋ ਨੰਬਰ ਦੀ ਇੱਟ ਆ। ਇਹ ਖੜਵੰਜੇ ਦੇ ਇੱਕ ਵਿਚਾਲੇ ਖੜਵੰਜੇ ਦੇ ਆਹ ਇੱਟ ਲਾਉਂਦੇ ਆ। ਦੋ ਨੰਬਰ ਦੀ ਇੱਟ ਆ ਜਿਹੜੀ, ਉਹ ਖੜਵੰਜੇ ਦੇ ਵਿੱਚ ਲੱਗ ਰਹੀ ਆ, ਇੱਕ ਨੰਬਰ ਦੀ ਇੱਟ ਸਾਈਡ ਦੇ ਉੱਤੇ। ਆ ਸਾਰੀ ਅਸੀਂ ਕਢਵਾਈ ਸੀਗੀ ਇੱਟ। ਇੱਥੇ ਦੋ ਹਜ਼ਾਰ ਇੱਟ ਪਈ ਸੀਗੀ, ਉਹ ਵੀ ਇਹਨਾਂ ਨੇ ਵਿੱਚ ਸਾਰੀਆਂ ਸਾਰੀਆਂ ਵਿੱਚ ਲਾਈਆਂ ਖੜਵੰਜੇ ਤੇ। ਇੱਥੇ ਪੂਰਾ ਪਿਆ ਸੀ ਇੱਕ ਦੋ ਹਜ਼ਾਰ ਦਾ ਖੜਵੰਜਾ।
ਟਰਾਲੀ ਭਰ ਕੇ ਆਪਣਾ ਪਤਾ ਨਾਲ ਹੀ।
ਉਹ ਸਾਹਮਣੇ ਬਾਈ ਜੀ, ਇੱਕ ਮਿੰਟ, ਤੈਨੂੰ ਆਖਿਆ ਪਿਆਰ ਨਾਲ, ਪਿਆਰ ਨਾਲ ਆਖਿਆ ਤੈਨੂੰ ਯਾਰ, ਤੂੰ ਆ ਸਾਡਾ ਭਾਈ ਆ।
ਖੜਿਆ। ਉਹ ਥੱਲੇ ਉਹਦੇ ਲਾ ਲਓ।
ਸਾਡਾ ਭਾਈ ਆ ਤੂੰ। ਆਹ ਦਸ ਇੱਟ ਕਿੱਧਰ ਗਈ? ਆਹ ਦੋ ਨੰਬਰ ਦੀ ਇੱਟ, ਆਹ ਦੋ ਨੰਬਰ ਦੀ ਇੱਟ ਦੱਸ ਕਿੱਥੋਂ ਕਿੱਥੋਂ ਆਈ ਆ? ਆਹ ਖੜਵੰਜੇ ਦੇ ਵਿੱਚ ਲਾਈਆਂ ਇਹਨਾਂ ਨੇ ਸਾਰੀਆਂ ਇੱਟਾਂ। ਇੱਕ ਨੰਬਰ ਦੀ ਇੱਟ ਸਾਈਡ ਦੇ ਉੱਤੇ ਲਾ ਕੇ ਵਿਚਾਲੇ ਖੜਵੰਜੇ ਦੇ ਲਾਈ ਜਾਂਦੇ ਆ। ਇਹ ਇਹਦੇ ਤੇ ਪੂਰੀ ਇਹਨਾਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ ਠੇਕੇਦਾਰ ਦੇ ਉੱਤੇ। ਆਹ ਪੰਦਰਾਂ ਵੀਹ ਮਿੰਟ ਹੋ ਗਏ, ਠੇਕੇਦਾਰ ਇੱਥੇ ਖੜਾ ਸੀਗਾ। ਇਹਨਾਂ ਨੂੰ ਲੇਬਰ ਵਾਲਿਆਂ ਦਾ ਕੀ ਕੋਈ ਕਸੂਰ ਨਹੀਂ, ਉਹਨਾਂ ਨੂੰ ਆਖ ਕੇ ਜਾਂਦਾ ਕਿ ਆਹ ਇੱਟ ਜ਼ਰੂਰ ਵਿੱਚ ਖਪਤ ਕਰੋ। ਉਧਰ ਵੇਖੋ, ਉਹ ਗੱਡੀ ਭਰਨ ਆਈ ਵੀ ਆ ਜਿਹੜੀ ਦੋ ਨੰਬਰ ਦੀ ਇੱਟ ਪੱਟੀ ਵੀ ਆ। ਪਹਿਲਾਂ ਅਸੀਂ ਖੁਦ ਪਟਾਈ ਆ ਇਹ। ਆਹ ਦੋ ਨੰਬਰ ਦੀ ਇੱਟ ਅਸੀਂ ਸਾਰੀ ਪਟਵਾਈ ਸੀਗੀ। ਆਹ ਦੇਖੋ, ਆਹ ਲੋਕ ਦਿਖਾਵਾ ਹੈ। ਗੱਡੀ ਕਦੋਂ ਦੀ ਹੈ, ਜੇ ਲੋਡ ਹੁੰਦੀ ਹੈ ਕਿ ਨਹੀਂ। ਇਹਨਾਂ ਦੇ ਦੋ ਤਿੰਨ ਬੰਦੇ ਆ ਉਧਰੋਂ, ਇੱਕ ਲ- ਦੋ ਨੰਬਰ ਦੀ ਇੱਟ ਸੈੱਟ ਕਰੀ ਜਾਂਦੇ ਆ। ਆਹਾ ਸੀਗਾ ਇੱਕ ਬੰਦਾ, ਇਹਦੇ ਦੋ ਨੰਬਰ ਦੀ ਇੱਟ ਸਿੱਟੀ ਆ ਉਧਰੋਂ। ਤੁਸੀਂ ਸਿੱਟੀ ਆ ਨਾ ਉਹ ਜਿਹੜੀ ਥੱਲੇ ਵਾਲੀ?
ਅਸੀਂ ਭਰੀ ਜਾਂਦੇ ਆ।
ਕਿਹਦੇ ਕਿਹੜੇ ਦੇ ਸਿੱਟੀ ਆ?
ਮੈਂ ਤਾਂ ਉਹ ਟੈਂਕੀ ਭਰ ਕੇ ਲਿਆਇਆ ਯਾਰ, ਭਰੀ ਜਾਂਦੇ।
ਇਹ ਤੁਹਾਡਾ ਕੰਮ ਹੀ ਆ, ਤੁਹਾਨੂੰ ਇਸੇ ਕੰਮ ਵਾਸਤੇ ਛੱਡਿਆ ਉਹਨਾਂ ਨੇ।
ਮਿਸਤਰੀ ਕੋਲ
ਕਿਆ ਬੰਦ ਕਰ ਦੇ, ਪਾ ਲੈ ਹੁਣ।